ਕਰੋ। ਤੁਸੀਂ ਪ੍ਰਕਾਸ਼ ਕਰਨ ਵਾਸਤੇ ਕਿਹਾ, ਬੁੱਢਾ ਸਾਹਿਬ ਖੋਲੋ ਗ੍ਰੰਥ, ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰੋ, ਲੇਹੋ ਆਵਾਜ਼ਾਂ ਸੁਣੇ ਸਭ ਪੰਥ। ਤੁਸੀਂ ਇਹਦਾ ਹੁਕਮਨਾਮਾ ਲਓ, ਹੁਕਮਨਾਮਾ ਲਓਗੇ ਤੇ ਅੱਜ ਪੰਥ ਸੁਣੇ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਬਚਨ ਕੀਤੇ, ਉਹਨਾਂ ਬਚਨਾਂ ਨੂੰ ਬਾਬਾ ਬੁੱਢਾ ਸਾਹਿਬ ਨੇ ਸੁਣ ਕੇ ਜਦੋਂ ਅਦਬ ਸਹਿਤ ਗ੍ਰੰਥ ਜਬ ਖੋਲਾ, ਲੈ ਆਵਾਜ਼ਾਂ ਬੁੱਢਾ ਮੁਖ ਬੋਲਾ। ਜਦੋਂ ਅਦਬ ਦੇ ਨਾਲ, ਕਾਹਲੀ ਦੇ ਵਿੱਚ ਨਹੀਂ, ਬੜੇ ਅਦਬ ਦੇ ਨਾਲ, ਪਿਆਰ ਦੇ ਨਾਲ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ। ਪ੍ਰਕਾਸ਼ ਕਰਕੇ ਨਾਲ ਹੀ ਬੁੱਢਾ ਸਾਹਿਬ ਆਪਣੇ ਮੁਖ ਦੇ ਵਿੱਚੋਂ ਆਵਾਜ਼ ਹੁਕਮਨਾਮਾ ਸਾਹਿਬ ਲੈ ਕੇ ਸੰਗਤ ਨੂੰ ਸੁਣਾਉਣਾ ਸ਼ੁਰੂ ਕਰ ਦਿੰਦੇ। ਸੂਹੀ ਰਾਗ ਦੇ ਅੰਦਰ ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਸਾਹਿਬ, ਸੰਤਾਂ ਕੇ ਕਾਰਜ ਆਪ ਖਲੋ। ਉੱਥੇ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਜਦੋਂ ਇਹ ਪਾਵਨ ਹੁਕਮ ਸੁਣਿਆ ਤੇ ਅੰਦਰੋਂ ਸ਼ੁਕਰਾਨਾ ਕਿ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਸ਼ੁਕਰਾਨੇ ਵਿੱਚ ਜੁੜ ਗਏ, ਹੇ ਅਕਾਲ ਪੁਰਖ, ਵਾਕਈ ਇਹ ਕਾਰਜ ਤੁਸਾਂ ਦਾ ਸੀ ਤੇ ਇਸ ਕਾਰਜ ਵਿੱਚ ਤੁਸੀਂ ਆਪ ਅੰਗ ਸੰਗ ਹੋ ਕੇ ਵਰਤੇ ਹੋ, ਆਪ ਨਾਲ ਖੜੇ ਹੋਏ ਹੋ। ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ RAM। ਧਰਤ ਸੁਹਾਵੀ ਤਾਲ ਸੁਹਾਵਾ ਵਿੱਚ ਅੰਮ੍ਰਿਤ ਜਲ ਛਾਇਆ। ਇਹ ਪਾਵਨ ਮੁਖ ਵਾਕ ਜਦੋਂ ਸੂਹੀ ਰਾਗ ਦੇ ਵਿੱਚ ਸੰਪੂਰਨ ਹੋਏ ਤੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸ਼ੁਕਰਾਨਾ ਉਸ ਅਕਾਲ ਪੁਰਖ ਵਾਹਿਗੁਰੂ ਦਾ ਕੀਤਾ। ਸਾਧ ਸੰਗਤ।